ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਸ਼ਲਗਮ ਦੀ ਸਬਜ਼ੀ। ਬਹੁਤ ਸਾਰੇ ਲੋਕ ਇਦਾਂ ਦੇ ਜਿਹੜੇ ਸ਼ਲਗਮ ਦੀ ਸਬਜ਼ੀ ਨੂੰ ਪਸੰਦ ਨਹੀਂ ਕਰਦੇ। ਜਿੱਦਾਂ ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ, ਤੁਸੀਂ ਇਦਾਂ ਸ਼ਲਗਮ ਦੀ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ। ਸ਼ਲਗਮ ਆਪਾਂ ਲਏ ਹੋਏ ਆ ਬਿਲਕੁਲ ਫਰੈਸ਼, ਇਹ ਆਪਾਂ ਖੇਤ ਦੇ ਵਿੱਚੋਂ ਲਏ ਹੋਏ ਆ। ਜੇਕਰ ਤੁਹਾਡੇ ਖੇਤ ਲੱਗਿਆ, ਖੇਤੋਂ ਲੈ ਸਕਦੇ ਹੋ, ਨਹੀਂ ਤੁਸੀਂ ਬਾਜ਼ਾਰ ਦੇ ਵਿੱਚੋਂ ਕਿਤੋਂ ਵੀ ਸ਼ਲਗਮ ਲੈ ਸਕਦੇ ਹੋ। ਤੇ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਵਧੀਆ ਜਿਹੀ ਰੈਸਪੀ ਜਿਹੜੀ ਸ਼ਲਗਮ ਦੀ ਸਬਜ਼ੀ ਬਣਾਉਣ ਦੀ ਸ਼ੇਅਰ ਕਰਦੇ ਹਾਂ, ਤੇ ਤੁਸੀਂ ਇੱਕ ਦੀ ਥਾਂ ਤਿੰਨ ਜਾਂ ਚਾਰ ਰੋਟੀਆਂ ਜ਼ਰੂਰ ਖਾਓਗੇ, ਇੰਨੀ ਟੇਸਟੀ ਸਬਜ਼ੀ ਬਣਦੀ ਆ। ਹਾਂਜੀ, ਤੁਸੀਂ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ।
ਇੱਕ ਅੱਧਾ ਕੁ ਕੌਲੀ ਆਪਾਂ ਦੇ ਕਰੀਬ ਆਪਾਂ ਮਟਰਾਂ ਦੇ ਦਾਣੇ ਕੱਢੇ ਆ। ਇੱਧਰ ਆਪਾਂ ਮੇਥੇ ਤੇ ਜਿਹੜਾ ਧਨੀਆ ਗਾ ਉਹ ਕੱਟ ਕੇ ਆਪਾਂ ਬਰੀਕ ਕੱਟ ਕੇ ਉਹ ਰੱਖੇ ਹੋਏ ਹੈਗੇ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਇਲ, ਰਿਫਾਈਨਡ ਆਇਲ। ਤੁਸੀਂ ਜਿਹੜਾ ਕੋਈ ਵੀ ਰਿਫਾਈਨਡ ਆਇਲ ਆਪਦੇ ਘਰੇ ਯੂਜ਼ ਕਰਦੇ ਹੋ, ਤੁਸੀਂ ਪਾ ਸਕਦੇ ਹੋ। ਇਹ ਤੁਸੀਂ ਆਪ ਜਾਣ ਲਈ ਕੋਈ ਵੀ ਆਇਲ ਯੂਜ਼ ਕਰਦੇ ਹੋ, ਤੁਸੀਂ ਉਹ ਪਾ ਸਕਦੇ ਹੋਗੇ। ਹੋ ਚੁੱਕਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਜੀਰਾ। ਉਸ ਤੋਂ ਬਾਅਦ ਇੱਧਰ ਆਪਾਂ ਲੰਬਾ ਕੱਟਿਆ ਹੋਇਆ ਪਿਆਜ਼ ਲਿਆ ਹੋਇਆਗਾ। ਤੁਸੀਂ ਪਿਆਜ਼ ਨੂੰ ਲੰਬਾ ਬਰੀਕ ਜਿੱਦਾਂ ਦਾ ਤੁਹਾਡਾ ਟੇਸਟ ਹੈ ਉਹ ਤੁਸੀਂ ਕੱਟ ਸਕਦੇ ਹੋਗੇ। ਤੇ ਹੁਣ ਆਪਾਂ ਜੀਰੇ ਤੋਂ ਬਾਅਦ ਆਪਾਂ ਪਿਆਜ਼ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ। ਹਾਂਜੀ, ਪਿਆਜ਼ ਫਰਾਈ ਹੋਣ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ।
ਐਡ ਕਰਾਂਗੇ ਸ਼ਲਗਮ ਤੇ ਮਟਰ, ਇਹਨਾਂ ਨੂੰ ਆਪਾਂ ਇਕੱਠੇ ਹੀ ਐਡ ਕਰ ਦੇਣਾ, ਅਲੱਗ-ਅਲੱਗ ਨਹੀਂ ਕਰਨਾ ਦੋਨਾਂ ਨੂੰ। ਆਪਾਂ ਇਹਦੇ ਵਿੱਚ ਸਬਜ਼ੀ ਦੇ ਪਾਣੀ ਬਿਲਕੁਲ ਨਹੀਂ ਐਡ ਕਰਨਾ। ਮਟਰ ਤੇ ਜਿਹੜੇ ਆਪਾਂ ਸ਼ਲਗਮ ਕੱਟੇ ਹੋਏ ਸੀ ਉਹਨੂੰ ਐਡ ਕਰਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਆਪਾਂ ਇਕੱਲੇ ਮੇਥੇ ਐਡ ਕਰਨੇ ਆ, ਧਨੀਆ ਆਪਾਂ ਬਾਅਦ ਚੋਂ ਵੀ ਕਰ ਸਕਦੇ ਹਾਂ ਲੂਣ ਮਿਰਚ ਤੋਂ ਬਾਅਦ ਵੀ। ਤੇ ਜਿਹੜੇ ਆਪਾਂ ਮੇਥੇ ਆ ਉਹ ਆਪਾਂ ਲੂਣ ਮਿਰਚ ਪਾਉਣ ਤੋਂ ਪਹਿਲਾਂ ਹੀ ਐਡ ਕਰਨੇ ਆ, ਕਿਉਂਕਿ ਨਹੀਂ ਫਿਰ ਇਹ ਕੱਚੇ ਰਹਿ ਜਾਂਦੇ ਆ। ਇਸ ਕਰਕੇ ਆਪਾਂ ਧਨੀਆ ਤੇ ਮੇਥੇ ਮਿਕਸ ਕਰਕੇ ਕੱਟੇ ਸੀਗੇ ਤੇ ਆਪਾਂ ਪਹਿਲਾਂ ਹੀ ਐਡ ਕਰਤੇ ਲੂਣ ਮਿਰਚ ਪਾਉਣ ਤੋਂ।
ਕੜਛੀ ਦੀ ਹੈਲਪ ਦੇ ਨਾਲ ਇਹਨਾਂ ਨੂੰ ਹਿਲਾਉਂਦੇ ਰਹਿਣਾ ਇੱਦਾਂ, ਤਾਂ ਜੋ ਇਹ ਕੜਾਹੀ ਦੇ ਨਾਲ ਨਾ ਚਿਪਕਣ। ਆਪਣੇ ਪੱਕ ਕੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਅਕੋਰਡਿੰਗ ਟੂ ਟੇਸਟ ਲੂਣ ਮਿਰਚ, ਹਲਦੀ ਤੇ ਮਸਾਲਾ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਹੁਣ ਜਿਹੜੀ ਆਪਾਂ ਅੱਗ ਆ ਉਹਨੂੰ ਥੋੜ੍ਹੀ ਜਿਹੀ ਘੱਟ ਕਰ ਦਿਆਂਗੇ ਚੁੱਲ੍ਹੇ ਦੇ ਵਿੱਚੋਂ। ਤੇ ਇਸ ਤਰ੍ਹਾਂ ਤੁਸੀਂ ਵੀ ਟਰਾਈ ਕਰਕੇ ਦੇਖਿਓ, ਜਿਨ੍ਹਾਂ ਨੂੰ ਸ਼ਲਗਮਾਂ ਦੀ ਸਬਜ਼ੀ ਨਹੀਂ ਪਸੰਦ, ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਸ਼ਲਗਮਾਂ ਦੀ ਸਬਜ਼ੀ ਬਣਦੀ ਆ। ਲੂਣ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਕੜਛੀ ਦੀ ਹੈਲਪ ਦੇ ਨਾਲ ਸਬਜ਼ੀ ਦੇ ਵਿੱਚ, ਤੇ ਬਹੁਤ ਹੀ ਜ਼ਿਆਦਾ ਟੇਸਟੀ ਸ਼ਲਗਮਾਂ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨੂੰ 1 ਮਿੰਟ ਇੱਦਾਂ ਹੀ ਚੁੱਲ੍ਹੇ ਦੇ ਉੱਪਰ ਪਈ ਰਹਿਣ ਦੇਵਾਂਗੇ। ਜਿਹੜਾ ਲੂਣ ਮਿਰਚ ਆ ਉਹ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਰਲ ਕੇ ਪੱਕ ਜੂਗਾ।
ਸ਼ਲਗਮ ਤੇ ਮਟਰ, ਮੇਥੀ, ਧਨੀਏ ਦੀ ਸਬਜ਼ੀ ਬਣ ਕੇ ਤਿਆਰ ਆ ਗਈ। ਸਬਜ਼ੀ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣੀ ਆ। ਜਿਹਨੂੰ ਇਹ ਸਬਜ਼ੀ ਨਹੀਂ ਪਸੰਦ ਹੈਗੀ, ਉਹ ਇਦਾਂ ਰੈਸਪੀ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ। ਇੱਕ ਦੀ ਜਗ੍ਹਾ ਤੁਸੀਂ ਦੋ ਜਾਂ ਤਿੰਨ ਰੋਟੀਆਂ ਜ਼ਰੂਰ ਖਾਓਗੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਜਿਹੀ ਰੈਸਪੀ ਦੇ ਨਾਲ। Bye bye, take care.